ਖਬਰ ਦੀਨਾਨਗਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੀਨਾਨਗਰ ਦੇ ਵਿੱਚ ਇੱਕ ਟਰਾਂਸਫਾਰਮਰ ਦੇ ਵਿੱਚ ਅੱਗ ਲੱਗੀ ਹੈ, ਜਿਸ ਕਾਰਨ ਕੋਲ ਖੜੀਆਂ ਚਾਰ ਗੱਡੀਆਂ ਜਲ ਕੇ ਰਾਖ ਹੋ ਗਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੀਨਾਨਗਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਕਾਰਨ ਅਚਾਨਕ ਅੱਗ ਲੱਗਦੀ ਹੈ। ਅੱਗ ਦੇ ਭਾਂਬੜ ਮਚ ਜਾਂਦੇ ਨੇ, ਚਿੰਗਾੜੀਆਂ ਨਿਕਲਦੀਆਂ ਨੇ, ਜਿਸ ਕਾਰਨ ਥੱਲੇ ਜ਼ਮੀਨ ਤੇ ਉੱਗੇ ਘਾਹ ਤੇ ਵੀ ਅੱਗ ਲੱਗ ਜਾਂਦੀ ਹੈ, ਜਿਸ ਕਾਰਨ ਚਾਰ ਗੱਡੀਆਂ ਨੂੰ ਅੱਗ ਲੱਗ ਗਈ ਹੈ। ਤਸਵੀਰਾਂ ਨੇ ਦੀਨਾਨਗਰ ਦੀਆਂ, ਜਿੱਥੇ ਦੀਨਾਨਗਰ ਦੇ ਵਿੱਚ ਇਹ ਅੱਗ ਲੱਗੀ ਹੈ। ਹਾਲਾਂਕਿ ਇਸ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ। ਜੇਕਰ ਟਰਾਂਸਫਾਰਮਰ ਦੇ ਕੋਲ ਕੋਈ ਵਿਅਕਤੀ ਹੁੰਦਾ, ਕੋਈ ਬੰਦਾ ਹੁੰਦਾ, ਤਾਂ ਜ਼ਰੂਰ ਕੋਈ ਵੱਡਾ ਹਾਦਸਾ ਹੋ ਸਕਦਾ ਸੀਗਾ, ਪਰ ਗਨੀਮਤ ਰਹੀ ਹੈ ਕਿ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ। ਪਰ ਦੱਸ ਦਈਏ ਕਿ ਟਰਾਂਸਫਾਰਮਰ ਦੇ ਕੋਲ ਚਾਰ ਗੱਡੀਆਂ ਖੜੀਆਂ ਸੀ, ਜਿਹੜੀਆਂ ਜਲ ਕੇ ਰਾਖ ਹੋ ਚੁੱਕੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਗੱਡੀਆਂ ਜਿਹੜੀਆਂ ਨੇ ਉਹ ਜਲ ਕੇ ਰਾਖ ਹੋ ਚੁੱਕੀਆਂ ਨੇ। ਤਾਂ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਇਹ ਗੱਡੀਆਂ ਬੰਦ ਕੀਤੀਆਂ ਗਈਆਂ ਸੀ, ਜਿਨ੍ਹਾਂ ਨੂੰ ਅੱਗ ਲੱਗੀ ਹੈ। ਅੱਗ ਦੀ ਲਪੇਟ ਦੇ ਵਿੱਚ ਗੱਡੀਆਂ ਆ ਜਾਂਦੀਆਂ ਨੇ। ਦਰਅਸਲ ਅਚਾਨਕ ਹੀ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਮਾਫ ਕੀਤਾ ਜਾਵੇ, ਸ਼ਾਰਟ ਸਰਕਟ ਕਾਰਨ ਅੱਗ ਲੱਗਦੀ ਹੈ, ਜਿਸ ਕਾਰਨ ਕੋਲ ਖੜੀਆਂ ਗੱਡੀਆਂ ਵੀ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੀਆਂ ਨੇ ਤੇ ਜਲ ਕੇ ਰਾਖ ਹੋ ਜਾਂਦੀਆਂ ਨੇ। ਇਸ ਸੰਬੰਧੀ ਐਸਐਚਓ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਾਡਾ ਥਾਣੇ ਦਾ ਮਾਲ ਮੁਕੱਦਮਾ ਜੋ ਥਾਣੇ ਵਿੱਚ ਜਗ੍ਹਾ ਘੱਟ ਹੋਣ ਕਰਕੇ ਬਾਹਰ ਰੱਖਿਆ ਗਿਆ ਹੋਇਆ ਸੀਗਾ, ਜੋ ਕਾਫੀ ਕੰਡਮ ਹਾਲਤ ਵਿੱਚ ਪਿਆ ਹੋਇਆ ਸੀਗਾ ਕਾਫੀ ਦਿਨਾਂ ਤੋਂ, ਤੇ ਲਾਗੇ ਟਰਾਂਸਫਾਰਮਰ ਸੀਗਾ ਜਿੱਥੋਂ ਸਪਾਰਕ ਹੋ ਕੇ ਥੱਲੇ ਸੁੱਕੇ ਘਾਹ ਨੂੰ ਅੱਗ ਲੱਗੀ ਤੇ ਉਹਦੇ ਚੱਲਦੇ ਇਹ ਗੱਡੀਆਂ ਨੂੰ ਅੱਗ ਲੱਗੀ ਸੀ, ਜੋ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਪਾਇਆ ਗਿਆ। ਤੇ ਇਸ ਸੰਬੰਧੀ ਜੋ ਵੀ ਨੁਕਸਾਨ ਹੈ ਉਹ ਸੀਨੀਅਰ ਅਫਸਰ ਨੂੰ ਰਿਪੋਰਟ ਭੇਜੀ ਜਾ ਰਹੀ ਹੈ।
ਸਰ, ਕਿੰਨੀਆਂ ਕੁ ਗੱਡੀਆਂ ਸੀ ਜਿਹੜਾ ਸਕ੍ਰੈਪਸ?
ਫਿਲਹਾਲ ਠੰਡਾ ਹੋਣ ਤੋਂ ਬਾਅਦ ਜੋ ਵੀ ਹੈਗਾ ਫਿਰ ਇਹਦਾ ਦੱਸਿਆ ਜਾ ਸਕਦਾ ਹੈ।
ਹੁਣ ਕਾਬੂ ਪੈ ਗਿਆ ਸਰ ਅੱਗ?
ਹਾਂਜੀ, ਟੋਟਲ ਅੰਡਰ ਕੰਟਰੋਲ ਹੈ।
ਠੀਕ ਹੈ ਸਰ। ਸਰ, ਕਾਰਨ ਕੀ ਸੀ ਵੈਸੇ?
ਸਪਾਰਕ ਆ, ਲਾਗੇ ਟਰਾਂਸਫਾਰਮਰ ਸੀਗਾ, ਉੱਤੋਂ ਸਪਾਰਕ ਹੋਇਆ ਤੇ ਜਿਹੜਾ ਥੱਲੇ ਜਿਹੜਾ ਘਾਹ ਸੁੱਕਿਆ ਸੀਗਾ ਉਹਨੂੰ ਅੱਗ ਲੱਗਣਾ ਹੋਇਆ। ਸਾਡਾ ਥਾਣੇ ਦਾ ਮਾਲ ਮੁਕੱਦਮਾ ਜੋ ਥਾਣੇ ਵਿੱਚ ਜਗ੍ਹਾ ਘੱਟ ਹੋਣ ਕਰਕੇ ਬਾਹਰ ਰੱਖਿਆ ਗਿਆ ਹੋਇਆ ਸੀਗਾ, ਜੋ ਕਾਫੀ ਕੰਡਮ ਹਾਲਤ ਵਿੱਚ ਪਿਆ ਹੋਇਆ ਸੀਗਾ ਕਾਫੀ ਦਿਨਾਂ ਤੋਂ, ਤੇ ਲਾਗੇ ਟਰਾਂਸਫਾਰਮਰ ਸੀਗਾ ਜਿੱਥੋਂ ਸਪਾਰਕ ਹੋ ਕੇ ਥੱਲੇ ਸੁੱਕੇ ਘਾਹ ਨੂੰ ਅੱਗ ਲੱਗੀ ਤੇ ਉਹਦੇ ਚੱਲਦੇ ਇਹ ਗੱਡੀਆਂ ਨੂੰ ਅੱਗ ਲੱਗੀ ਸੀ, ਜੋ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਪਾਇਆ ਗਿਆ। ਤੇ ਇਸ ਸੰਬੰਧੀ ਜੋ ਵੀ ਨੁਕਸਾਨ ਹੈ ਉਹ ਸੀਨੀਅਰ ਅਫਸਰ ਨੂੰ ਰਿਪੋਰਟ ਭੇਜੀ ਜਾ ਰਹੀ ਹੈ।
ਸਰ, ਕਿੰਨੀਆਂ ਕੁ ਗੱਡੀਆਂ ਸੀ ਜਿਹੜਾ ਸਕ੍ਰੈਪਸ?
ਫਿਲਹਾਲ ਠੰਡਾ ਹੋਣ ਤੋਂ ਬਾਅਦ ਜੋ ਵੀ ਹੈਗਾ ਫਿਰ ਇਹਦਾ ਦੱਸਿਆ ਜਾ ਸਕਦਾ ਹੈ।
ਹੁਣ ਕਾਬੂ ਪੈ ਗਿਆ ਸਰ ਅੱਗ?
ਹਾਂਜੀ, ਟੋਟਲ ਅੰਡਰ ਕੰਟਰੋਲ ਹੈ।
ਠੀਕ ਹੈ ਸਰ। ਸਰ, ਕਾਰਨ ਕੀ ਸੀ ਵੈਸੇ?
ਸਪਾਰਕ ਆ, ਲਾਗੇ ਟਰਾਂਸਫਾਰਮਰ ਸੀਗਾ, ਉੱਤੋਂ ਸਪਾਰਕ ਹੋਇਆ ਤੇ ਜਿਹੜਾ ਥੱਲੇ ਜਿਹੜਾ ਘਾਹ ਸੁੱਕਿਆ ਸੀਗਾ ਉਹਨੂੰ ਅੱਗ ਲੱਗਣਾ ਹੋਇਆ।